ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। 2020 ਦੇ ਵਿੱਚ ਕਿਸਾਨੀ ਮੋਰਚਾ ਚੱਲਿਆ ਸੀ ਕਿਸਾਨੀ ਮੰਗਾਂ ਨੂੰ ਲੈ ਕੇ। ਉਸ ਸਮੇਂ Deep Sidhu ਵੱਲੋਂ ਵੀ ਕਿਸਾਨੀ ਸੰਘਰਸ਼ ਦਾ ਸਾਥ ਦਿੱਤਾ ਗਿਆ ਸੀ। ਉਸ ਸਮੇਂ ਕਿਤੇ ਨਾ ਕਿਤੇ ਨੌਜਵਾਨੀ ਉੱਪਰ ਵੀ ਸਵਾਲ ਖੜੇ ਹੋਏ ਸੀ ਅਤੇ Deep Sidhu ਅਤੇ ਲੱਖਾ ਸਿਧਾਣਾ ਨੂੰ ਗੱਦਾਰ ਤੱਕ ਦਾ ਕਹਿ ਦਿੱਤਾ ਗਿਆ ਸੀ, ਜਿਸ ਕਾਰਨ ਨੌਜਵਾਨਾਂ ਦੇ ਵਿੱਚ ਕਾਫੀ ਰੋਸ ਸੀ। ਅੱਜ ਫੇਰ ਪੰਜਾਬ ਦੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਤਹਿਤ ਫਰੀਦਕੋਟ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਵੱਲੋਂ ਰੇਲਾਂ ਰੋਕੀਆਂ ਗਈਆਂ। ਇਹਨਾਂ ਰੇਲਾਂ ਰੋਕਣ ਦੇ ਸਮਰਥਨ ਵਿੱਚ ਪਹੁੰਚੇ ਕਿਸਾਨ ਯੂਨੀਅਨ ਫਤਿਹ ਦੇ ਨੌਜਵਾਨ ਆਗੂ ਸ਼ਰਨਜੀਤ ਸਿੰਘ ਸਰਾਂ ਨੇ ਕਿਹਾ ਕਿ ਉਸ ਸਮੇਂ Deep Sidhu ਉੱਪਰ ਕਾਫੀ ਸਵਾਲ ਖੜੇ ਕੀਤੇ ਗਏ ਸਨ, ਪਰ ਅੱਜ ਫੇਰ ਵੀ ਲੱਖਾ ਸਿਧਾਣਾ ਉੱਥੇ ਪਹੁੰਚ ਰਿਹਾ ਹੈ ਅਤੇ ਨੌਜਵਾਨੀ ਵੱਧ ਤੋਂ ਵੱਧ ਉੱਥੇ ਪਹੁੰਚ ਰਹੀ ਹੈ, ਸਾਥ ਦੇ ਰਹੀ ਹੈ। ਉਹਨਾਂ ਕਿਹਾ ਕਿ ਆਗੂਆਂ ਨੂੰ ਚਾਹੀਦਾ ਹੈ ਕਿ ਨੌਜਵਾਨੀ ਨੂੰ ਸਾਥ ਲਾ ਕੇ ਅੱਗੇ ਲਿਆਉਣ, ਨਾ ਕਿ ਉਹਨਾਂ ਦੇ ਉੱਪਰ ਸਵਾਲ ਕਰਨ, ਜਿਵੇਂ ਉਸ ਸਮੇਂ Deep Sidhu ਅਤੇ ਲੱਖਾ ਸਿਧਾਣਾ ਨੂੰ ਗੱਦਾਰ ਤੱਕ ਦਾ ਕਹਿ ਦਿੱਤਾ ਗਿਆ ਸੀ। ਫਿਲਹਾਲ Deep Sidhu ਇਸ ਦੁਨੀਆ ਵਿੱਚ ਨਹੀਂ, ਪਰ ਉਹਨਾਂ ਦੇ ਸਾਥੀ, ਉਹਦੇ ਸਮਰਥਕ ਅੱਜ ਵੀ ਉਹ ਮੋਰਚੇ ਦਾ ਸਾਥ ਦੇ ਰਹੇ ਨੇ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਅੱਗੇ ਰੱਖਣਾ ਚਾਹੀਦਾ ਹੈ ਤਾਂ ਜੋ ਕਿਸਾਨੀ ਦੀ ਜਿੱਤ ਹੋਵੇ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਕਿਹਾ ਸ਼ਰਨਜੀਤ ਸਿੰਘ ਸਰਾਂ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਰੀਦਕੋਟ ਦੇ ਵਿੱਚ ਇਕੱਠੇ ਹੋਏ ਆ ਰੇਲਵੇ ਸਟੇਸ਼ਨ ਤੇ, ਰੇਲ ਰੋਕੋ ਦਾ ਜਿਹੜਾ ਪ੍ਰੋਗਰਾਮ ਸੀ ਸਿੱਧੂਪੁਰ ਯੂਨੀਅਨ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਖਨੌਰੀ ਬਾਰਡਰ ਮਰਨ ਵਰਤ ਤੇ ਬੈਠੇ ਹੋਏ ਆ, ਉਹਨਾਂ ਵੱਲੋਂ ਜਿਹੜਾ ਇਹ ਕਾਲ ਦਿੱਤੀ ਗਈ ਸੀ ਕਿ ਰੇਲਾਂ ਅੱਜ ਰੋਕੀਆਂ ਜਾਣਗੀਆਂ। ਸੋ ਸਿੱਧੂਪੁਰ ਯੂਨੀਅਨ ਵੱਲੋਂ, ਕ੍ਰਾਂਤੀਕਾਰੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਜਿਹੜਾ ਇਹਨਾਂ ਦਾ ਸਮਰਥਨ ਕਰਨ ਆਏ ਆ। ਸੋ ਇਹ ਜ਼ਰੂਰੀ ਆ ਸਾਰਿਆਂ ਨੂੰ ਆਪਦੀਆਂ ਜਿਹੜੀਆਂ ਬਹੁਤ ਸਾਰੀਆਂ ਨਿੱਜੀ ਗੱਲਾਂ, ਜਿਹੜੇ ਵਖਰੇਵੇਂ ਆ, ਉਹ ਭੁੱਲ ਕੇ ਜਿਹੜਾ ਇਸ ਅੰਦੋਲਨ ਦੇ ਵਿੱਚ ਇਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੇਤੀ ਤੋਂ ਛੇਤੀ ਜਿਹੜਾ ਉਹ ਠੀਕ ਹੋ ਕੇ ਉਸ ਤੋਂ ਬਾਅਦ ਜਿਹੜਾ ਉਹ ਅੰਦੋਲਨ ਦੀ ਜਿਹੜੀ ਉਹ ਜਿੱਤ ਪ੍ਰਾਪਤ ਹੋਵੇ। ਸੋ ਸੋਚਾਂ ਬਹੁਤ ਆ। ਅਸੀਂ ਪਹਿਲਾਂ Deep Sidhu ਦੇ ਨਾਲ ਸੀ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਆਏ। ਸੋ ਇੱਕ ਵਖਰੇਵਾਂ ਜ਼ਰੂਰ ਹੁੰਦਾ, ਇੱਕ ਮਨ ਦੇ ਵਿੱਚ ਜ਼ਰੂਰ ਹੁੰਦਾ ਕਿ ਯਾਰ ਆਗੂਆਂ ਨੇ ਉਦੋਂ Deep Sidhu ਦਾ ਸਾਥ ਦਿੱਤਾ ਹੁੰਦਾ, Deep Sidhu ਨੂੰ ਆਪਣਾ ਕਿਹਾ ਹੁੰਦਾ, ਤਾਂ ਸ਼ਾਇਦ ਸਰਕਾਰਾਂ ਨੂੰ ਵੀ ਪਤਾ ਲੱਗਦਾ ਕਿ ਯਾਰ Deep Sidhu ਦੇ ਨਾਲ ਬਹੁਤ ਜਿਹੜੇ ਲੋਕ ਆ ਉਹ ਇਕੱਤਰ ਆ, ਇਕੱਠੇ ਆ, ਜਥੇਬੰਦੀਆਂ Deep Sidhu ਦੇ ਨਾਲ ਹੈ ਤੇ Deep Sidhu ਨੂੰ ਜਿਹੜਾ ਆਪਾਂ ਨਾ ਗਵਾਉਂਦੇ।
ਸ਼ਾਇਦ ਇਹ ਵੀ ਇੱਕ ਵੱਡਾ ਕਾਰਨ ਹੈ ਜਿਹੜਾ ਆਗੂਆਂ ਦੇ ਨਾਲ ਰੋਸ ਰਹੂਗਾ, ਪਰ ਆਮ ਲੋਕਾਂ ਦੇ ਨਾਲ ਕੋਈ ਰੋਸ ਨਹੀਂ। ਜ਼ਮੀਨਾਂ ਆਮ ਲੋਕਾਂ ਦੀਆਂ, ਆਮ ਲੋਕ ਲੜਾਈ ਲੜ ਰਹੇ ਆ, ਆਮ ਲੋਕਾਂ ਦੇ ਨਾਲ ਕਦੇ ਕੋਈ ਰੋਸ ਨਹੀਂ ਹੋਊਗਾ ਕਿਉਂਕਿ ਉਹ ਆਪਣੇ ਭਰਾ ਹੀ ਆ ਸਾਰੇ। ਸੋ ਇੱਕ ਸਭ ਤੋਂ ਵੱਡੀ ਗੱਲ, ਨੌਜਵਾਨਾਂ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਦੋਸ਼ ਲਾਇਆ ਜਾ ਰਿਹਾ ਕਈ ਲੋਕਾਂ ਵੱਲੋਂ ਉੱਥੋਂ, ਆਪਾਂ ਇਹ ਨਹੀਂ ਕਹਿੰਦੇ ਯੂਨੀਅਨ ਵੱਲੋਂ, ਕਈ ਲੋਕਾਂ ਵੱਲੋਂ ਨੌਜਵਾਨਾਂ ਤੇ ਦੋਸ਼ ਲਾਇਆ ਜਾ ਰਿਹਾ ਕਿ ਨੌਜਵਾਨੋਂ ਤੁਹਾਨੂੰ ਲਾਹਨਤਾਂ, ਨੌਜਵਾਨੋਂ ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਨੌਜਵਾਨੋਂ ਤੁਸੀਂ ਆ ਕਿਉਂ ਨਹੀਂ ਰਹੇ, ਨੌਜਵਾਨੋਂ ਤੁਸੀਂ ਇਹ ਨਹੀਂ ਕਰ ਰਹੇ, ਉਹ ਨਹੀਂ ਕਰ ਰਹੇ। ਸ਼ਾਇਦ ਉਹ ਭੁੱਲ ਗਏ ਕਿ ਕਿਸਾਨੀ ਅੰਦੋਲਨ ਦੇ ਵਿੱਚ ਪਿਛਲੇ ਦੇ ਵਿੱਚ ਨੌਜਵਾਨਾਂ ਦਾ ਅਹਿਮ ਰੋਲ ਸੀ ਤੇ ਨੌਜਵਾਨਾਂ ਨੂੰ ਅੱਖੋਂ ਪਰੋਖੇ ਕੀਤਾ ਇਹਨਾਂ ਨੇ ਪਿਛਲੀ ਵਾਰੀ। ਪਿਛਲੇ ਅੰਦੋਲਨ ਦੇ ਵਿੱਚ ਵੀ ਲੱਖੇ ਸਿਧਾਣੇ ਦੇ ਨਾਲ, Deep Sidhu ਦੇ ਨਾਲ ਜੋ ਹੋਇਆ ਇਹ ਸਾਰਿਆਂ ਨੂੰ ਪਤਾ। ਸੋ ਇਸ ਵਖਰੇਵੇਂ ਨੂੰ ਛੱਡ ਕੇ ਆਪਾਂ ਹਜੇ ਵੀ ਉਸੇ ਗੱਲ ਤੇ ਲੱਗੇ ਹੋਏ, ਨੌਜਵਾਨੋ ਨੌਜਵਾਨੋ, ਨੌਜਵਾਨ ਖੜੇ ਆ, ਨੌਜਵਾਨ ਪਹਿਲਾਂ ਵੀ ਖੜੇ ਸੀ, ਨੌਜਵਾਨ ਹੁਣ ਵੀ ਖੜੇ ਆ, ਨੌਜਵਾਨ ਹਰੇਕ ਜਗ੍ਹਾ ਤੇ ਖੜੇ ਆ। ਪਰ ਨੌਜਵਾਨਾਂ ਨੂੰ ਦੋਸ਼ ਦੇਣ ਦੀ ਬਜਾਏ ਨੌਜਵਾਨਾਂ ਨੂੰ ਪਿਆਰ ਦੇ ਨਾਲ ਸਮਝਾ ਕੇ ਨੌਜਵਾਨਾਂ ਨੂੰ ਨਾਲ ਰੱਖਿਆ ਜਾਵੇ। ਪਿਛਲੀ ਵਾਰੀ ਦੇਖੋ ਬਹੁਤ ਵੱਡੀ ਗੱਲ ਆ, ਨੌਜਵਾਨਾਂ ਤੇ ਦੋਸ਼ ਲੱਗਿਆ, ਨੌਜਵਾਨਾਂ ਤੇ ਹੁੱਲੜਬਾਜ਼ੀ ਦਾ ਦੋਸ਼ ਲੱਗਿਆ, ਨੌਜਵਾਨਾਂ ਤੇ ਦੇਸ਼ ਧਰੋਹੀ ਦਾ ਦੋਸ਼ ਲੱਗਿਆ, ਲੱਖੇ ਸਿਧਾਣੇ ਤੇ ਲੱਗਿਆ, Deep Sidhu ਤੇ ਲੱਗਿਆ, ਪਰ ਉਹ ਫੇਰ ਵੀ ਕਹਿੰਦੇ ਰਹੇ ਕਿ ਅਸੀਂ ਆਗੂਆਂ ਦੇ ਅੰਡਰ ਚੱਲਾਂਗੇ, ਅਸੀਂ ਆਗੂਆਂ ਦੇ ਨਾਲ ਆ, ਅਸੀਂ ਬਜ਼ੁਰਗਾਂ ਦੇ ਨਾਲ ਆ, ਇੰਨਾ ਕੁਛ ਸਹਿਣ ਦੇ ਬਾਵਜੂਦ ਵੀ। ਸੋ ਪਹਿਲਾਂ ਪੰਥ ਆ, ਬਾਅਦ ਚ ਕਿਸਾਨੀ ਆ। ਸੋ ਰਾਜ ਕਰੇਗਾ ਖਾਲਸਾ ਦਾ ਨਾਰਾ ਕਿਸਾਨੀ ਅੰਦੋਲਨ ਦੇ ਵਿੱਚ ਇਸ ਵਾਰ ਡੱਲੇਵਾਲ ਸਾਹਿਬ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਤੁਰੇ ਆ, ਤਾਂ ਹੀ ਉਹਨਾਂ ਦਾ ਸਾਥ ਦੇ ਰਹੇ ਆ। Deep Sidhu ਦੀ ਟੀਮ ਵੀ ਦੇ ਰਹੀ ਆ, ਲੱਖੇ ਸਿਧਾਣੇ ਦੀ ਟੀਮ ਵੀ ਦੇ ਰਹੀ ਆ, ਸਾਰੀਆਂ ਟੀਮਾਂ ਤਾਂ ਹੀ ਸਾਥ ਦੇ ਰਹੀਆਂ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ, ਕਿਉਂਕਿ ਪਿਛਲੀ ਵਾਰੀ ਕੇਸਰੀ ਨਿਸ਼ਾਨ ਸਾਹਿਬ ਦੀ ਬਹੁਤ ਬੇਅਦਬੀ ਕੀਤੀ ਹੈ ਇਹਨਾਂ ਨੇ। ਇਹਨਾਂ ਨੇ ਕਿਹਾ ਸੀਗਾ ਕਿ ਕੇਸਰੀ ਨਿਸ਼ਾਨ ਸਾਹਿਬ ਤਾਂ ਲਾਹ ਦਿਓ, ਇਹ ਤਾਂ ਦਿਸਣਾ ਹੀ ਨਹੀਂ ਚਾਹੀਦਾ, ਪਰ ਇਸ ਵਾਰ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਗਏ ਆ। Deep Sidhu ਦੀ ਸੋਚ ਨਾਲ ਤੁਰੇ ਆ, ਤੁਰਦੇ ਰਹਾਂਗੇ, ਪਹਿਲਾਂ ਵੀ ਤੁਰੇ ਸੀ, ਗਾਂਹ ਵੀ ਤੁਰਦੇ ਰਹਾਂਗੇ। ਇਹ ਭਾਵੇਂ ਵਖਰੇਵਾਂ ਰੱਖੀ ਜਾਣ, ਪਰ ਅਸੀਂ ਹਮੇਸ਼ਾ Deep Sidhu ਦੀ ਸੋਚ ਤੇ ਚੱਲੇ ਸੀ, ਚੱਲੇ ਰਹਾਂਗੇ। ਨੌਜਵਾਨਾਂ ਦੇ ਨਾਲ ਸੀ ਤੇ ਨੌਜਵਾਨਾਂ ਦੇ ਨਾਲ ਹੀ ਰਹਾਂਗੇ। ਨੌਜਵਾਨਾਂ ਤੋਂ ਵਖਰੇਵਾਂ ਛੱਡ ਕੇ ਨੌਜਵਾਨਾਂ ਨੂੰ, ਮੈਂ ਤਾਂ ਇਹ ਵੀ ਕਹੂੰਗਾ ਕਿ ਜਥੇਬੰਦੀਆਂ ਦੇ ਵਿੱਚ ਹਰ ਕਿਸੇ ਨੂੰ ਨੌਜਵਾਨਾਂ ਨੂੰ ਵੱਡੇ ਪੱਧਰ ਤੇ ਆਗੂ ਬਣਾਉਣਾ ਚਾਹੀਦਾ, ਮੇਨ ਪੰਜਾਬ ਦੀ ਕਮੇਟੀ ਦੇ ਵਿੱਚ ਆਗੂ ਬਣਾਉਣਾ ਚਾਹੀਦਾ, ਉਹਨਾਂ ਨੂੰ ਮੂਹਰੇ ਕਰਨਾ ਚਾਹੀਦਾ, ਕਿਉਂਕਿ ਸਾਰੇ ਨੌਜਵਾਨ ਹੁੱਲੜਬਾਜ਼ ਨਹੀਂ ਹੁੰਦੇਗੇ, ਕੁਛ ਨੌਜਵਾਨ ਸੂਝਵਾਨ ਵੀ ਹੁੰਦੇ ਆ, ਉਹਨਾਂ ਨੂੰ ਮੂਹਰੇ ਲਿਆ ਕੇ, ਕਿਉਂਕਿ ਬਹੁਤ ਥਾਵਾਂ ਤੇ ਵੇਖਿਆ ਕਿਸੇ ਯੂਨੀਅਨ ਦੇ ਵਿੱਚ ਨੌਜਵਾਨਾਂ ਨੂੰ ਮੂਹਰੇ ਕੀਤਾ ਹੀ ਨਹੀਂ ਜਾਂਦਾ। ਨੌਜਵਾਨ ਤਾਂ ਬਸ ਇਹੀ ਆ ਵੀ ਤੁਸੀਂ ਬਾਈ ਬੈਰੀਕੇਡ ਭੰਨ ਲਓ, ਆ ਜਾਓ ਬੈਰੀਕੇਡ ਭੰਨ ਲਓ, ਅਸੀਂ ਉੱਥੇ ਪਹੁੰਚਾਂਗੇ, ਅਸੀਂ ਉੱਥੇ ਜਾ ਕੇ ਉਸ ਤੋਂ ਬਾਅਦ ਅਸੀਂ ਸਾਰੀ ਗੱਲਬਾਤ ਕਰਾਂਗੇ, ਸਾਰਾ ਕੁਝ ਅਸੀਂ ਕਰਾਂਗੇ, ਨੌਜਵਾਨਾਂ ਨੂੰ ਬਾਅਦ 'ਚ ਤੁਸੀਂ ਸਾਈਡ ਤੇ ਕਰ ਦਿਓ ਬਸ।
ਕੀ ਲੱਗਦਾ ਰੇਲਵੇ ਟਰੈਕ ਜਾਮ ਕਰਨ ਨਾਲ ਇਸ ਤੇ ਕੋਈ ਅਸਰ ਪਊਗਾ?
ਦੇਖੋ, ਬਹੁਤ ਫਰਕ ਪੈਂਦਾ, ਕਿਉਂਕਿ ਜਦੋਂ ਆਪਾਂ ਸਿੱਧਾ ਜਦੋਂ ਰੇਲਵੇ ਟਰੈਕ ਜਾਮ ਕਰਦੇ ਆ ਨਾ, ਉਦੋਂ ਸਮਝ ਲਓ ਆਪਾਂ ਸੈਂਟਰ ਦੇ ਸਿਰ ਤੇ ਗੋਡਾ ਰੱਖਦੇ ਆ, ਸਮਝ ਲਓ ਧੌਣ ਤੇ ਗੋਡਾ ਰੱਖਦੇ ਆ, ਕਿਉਂਕਿ ਸਾਰਾ ਇਹ ਜਿਹੜਾ ਸਿਸਟਮ ਆ ਆਉਣ ਜਾਣ ਵਾਲਾ, ਸਾਰਾ ਵਪਾਰ ਮੰਡਲ ਆ, ਉਹ ਸਾਰਾ ਸੈਂਟਰ ਤੋਂ ਜਿਹੜਾ ਵੀ ਆਉਂਦਾ ਉਹ ਸਾਰਾ ਫੇਲ ਹੁੰਦਾ। ਇਸ ਤਰ੍ਹਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ। ਇਹ ਕੋਈ ਛੋਟਾ ਮੋਟਾ ਨੁਕਸਾਨ ਨਹੀਂ, ਰੇਲਾਂ ਰੁਕ ਜਾਣੀਆਂ ਇਹ ਛੋਟਾ ਮੋਟਾ ਨੁਕਸਾਨ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਆਪਾਂ ਇੱਕ ਰੋਡ ਰੋਕਤਾ, ਉੱਥੇ ਇੱਕ ਆਮ ਆਵਾਜਾਈ ਜਿਹੜੀ ਠੱਪ ਹੋ ਸਕਦੀ ਆ, ਪਰ ਇਹ ਬਹੁਤ ਸੈਂਟਰ ਤੇ ਪ੍ਰਭਾਵ ਪਊਗਾ।